ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਸੋਚਿਆ ਤੁਹਾਨੂੰ Jagdeep ਦੇ ਨਾਲ ਵੇਖਿਆ, ਇਹ ਕਦੀ ਮੈਨੂੰ ਆਪਦੇ ਤੋਂ ਉੱਤੇ ਬੈਠਾ ਬਰਦਾਸ਼ਤ ਨਹੀਂ ਕਰ ਸਕਦੇ।
ਥੱਲੇ ਬਹਿ ਜਾ, ਇੱਥੇ ਆ ਜਾ।
ਇਹ ਹਮੇਸ਼ਾ ਚਾਹੁੰਦੇ ਨੇ ਮੈਂ ਇਹਨਾਂ ਦੇ ਨਾਲ ਬਰੋਬਰ ਹੀ ਬੈਠਾ, ਨਾ ਉੱਪਰ ਬੈਠਾ ਨਾ ਥੱਲੇ ਬੈਠਾ, ਬਸ ਇਹਨਾਂ ਦੇ ਬਰੋਬਰ ਹੀ ਬੈਠਾ। ਤੇ ਤੁਹਾਨੂੰ ਅੱਜ ਅਸੀਂ ਇੱਕ ਗੱਲ ਦੱਸਣ ਲੱਗੇ ਆ ਜੋ ਕਿ ਅਕਸਰ ਦੁਨੀਆ ਦੇ ਵਿੱਚ ਹੁੰਦਾ ਹੀ ਆਇਆ।
ਹੂੰ।
ਕੁੜੀਆਂ ਜਦੋਂ ਬਾਹਰ ਆ ਜਾਂਦੀਆਂ ਤੇ ਮੁੱਕਰ ਜਾਂਦੀਆਂ ਤੇ ਜਾਂ ਕਈ ਆਪਦੇ ਘਰ ਵਾਲਿਆਂ ਨੂੰ ਲਿਆਉਂਦੀਆਂ ਨਹੀਂ। ਇਹ ਵਾਕਿਆ ਸਾਡੇ ਨਾਲ ਵੀ ਹੋਇਆ। ਹੋਇਆ ਕਿ ਨਹੀਂ ਹੋਇਆ?
ਹੋਇਆ ਤਾਂ ਨਹੀਂ ਵੈਸੇ, ਲੋਕੀ ਕਹਿਣ ਤਾਂ ਲੱਗ ਗਏ ਸੀਗੇ, ਟਾਈਮ ਵਾਹਵਾ ਪੈ ਗਿਆ ਸੀ।
ਕੀ ਕਹਿਣ ਲੱਗੇ ਸੀ?
ਲੋਕੀ ਲੱਗ ਗਏ ਹੀ ਕਹਿਣ ਵੀ ਕੀ ਗੱਲ ਆ, ਲੱਗਦਾ ਭਰਜਾਈ ਭੁੱਲ ਗਈ ਆ।
ਹਾਂ, ਹੋਰ ਕੀ ਕਹਿੰਦੇ?
ਮੈਂ ਕਿਹਾ ਵੇਖੋ ਦਾਣਾ ਪਾਣੀ ਹੋਇਆ ਤਾਂ ਫਿਰ ਆਪੇ ਜਾ ਵੜਾਂਗੇ, ਉਹ ਤਾਂ ਫੇਰ ਤੈਨੂੰ ਕੀ ਹੋ
ਤੁਹਾਡਾ ਦਿਲ ਕੀ ਕਹਿੰਦਾ ਸੀ? ਤੁਹਾਨੂੰ ਕੀ ਲੱਗਦਾ ਸੀ ਕਿ ਤੁਹਾਡੀ ਵਾਈਫ ਤੁਹਾਨੂੰ ਭੁੱਲ ਗਈ ਆ?
ਮੈਨੂੰ ਆਏ ਸੀਗਾ ਵੀ ਜਦ ਦਾਣਾ ਪਾਣੀ ਹੋਇਆ ਤਾਂ ਫਿਰ ਤਾਂ ਆਪੇ ਲੈ ਜਾ ਹੀ ਵੜਨਾ, ਚੁਗਣਾ ਹੀ ਪੈਣਾ ਉੱਥੋਂ ਦਾ।
ਹਾਂ
ਹੁਣ ਚੁਗੀ ਜਾਂਦੇ ਹੂੰ।
ਹਾਂ, ਤੁਸੀਂ ਉਧਰ ਕਿਉਂ ਵੇਖੀ ਜਾ ਰਹੇ ਆ?
ਉਧਰੋਂ ਫੋਨ ਤੇ ਗੱਲ ਕਰਦਾ ਸੀ।
ਉਧਰ ਅਸੀਂ ਫੋਨ ਤੇ ਗੱਲ ਕਰਦੇ ਸੀ, ਵੀਡੀਓ ਕਾਲ ਤੇ ਲੱਗੇ ਹੋਏ ਸੀ। ਵੇਖੋ, ਤਾਂ ਇੱਥੇ ਜਦੋਂ ਅਸੀਂ ਸਾਰੇ ਆਪਦਾ ਪੂਰਾ ਇੰਜੋਏ ਕਰਦੇ ਆ ਤੇ ਸਾਰਿਆਂ ਨੂੰ ਲੱਗਦਾ ਕਿ ਅਸੀਂ ਬਹੁਤ ਖੁਸ਼ ਹਾਂ, ਹਨਾ? ਸਾਡੀ ਲਾਈਫ ਨੂੰ ਵੇਖ ਕੇ ਲੋਕਾਂ ਨੂੰ ਲੱਗਦਾ ਵੀ ਇਹ ਤਾਂ ਨਜ਼ਾਰੇ ਲਈ ਜਾਂਦੇ ਆ ਉੱਥੇ।
ਹੂੰ।
ਅਸਲ ਸੱਚਾਈ ਕੀ ਆ, ਉਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਰੀਅਲ ਤੇ ਰੀਲ ਦੀ ਲਾਈਫ ਦੋਨਾਂ 'ਚ ਡਿਫਰੈਂਸ ਹੁੰਦਾ। ਬਟ ਹਾਂ, ਵਾਹਿਗੁਰੂ ਦੀ ਕਿਰਪਾ, ਅਸੀਂ ਖੁਸ਼ ਰਹਿੰਦੇ ਆ, ਜ਼ਿੰਦਗੀ ਨੂੰ ਜੀਂਦੇ ਆ, ਕੰਮਾਂ ਕਾਰਾਂ ਤੇ ਲਾਈਫ 'ਚ ਬਾਹਰ ਬਹੁਤ ਕੁਛ ਹੁੰਦਾ।
ਹੂੰ।
ਉਹ ਸਾਰੀਆਂ ਚੀਜ਼ਾਂ ਤੇ ਦੇਖੋ ਆਪਾਂ ਵਿਖਾ ਵੀ ਨਹੀਂ ਸਕਦੇ ਤੇ ਦੱਸ ਵੀ ਨਹੀਂ ਸਕਦੇ। ਜਿੰਨਾ ਦੱਸ ਸਕਦੇ ਓਨਾ ਦੱਸੀਦਾ। ਹਰ ਟਾਈਮ ਹਰ ਚੀਜ਼ ਇੱਕ ਵੱਖਰੀ ਆ। ਜਿਵੇਂ ਕਿ ਮੈਂ ਕੋਸ਼ਿਸ਼ ਕਰਦੀ ਹੁੰਦੀ ਆ ਕਿ Jagdeep ਲਰਨ ਕਰਨ, ਥੋੜ੍ਹੀ ਥੋੜ੍ਹੀ ਇੰਗਲਿਸ਼ ਲਰਨ ਕਰਨ, ਥੋੜ੍ਹੀ ਥੋੜ੍ਹੀ ਹਿੰਦੀ ਲਰਨ ਕਰਨ, ਕਿਉਂਕਿ ਇਹ ਦੋਵੇਂ ਵੀ ਸਾਡੇ ਲਈ ਬੜੀਆਂ ਜ਼ਰੂਰੀ ਨੇ। ਹਿੰਦੀ ਸਾਡੇ ਲਈ ਇਸ ਕਰਕੇ ਜ਼ਰੂਰੀ ਆ ਕਿਉਂਕਿ ਸਾਡੇ ਨਾਲ ਰਹਿੰਦਾ ਹੈ। ਚਲੋ ਅਸੀਂ ਵਾਪਸ ਆਪਣੀ ਗੱਲ ਤੇ ਚੱਲਦੇ ਹਾਂ ਕਿ ਜਦੋਂ ਮੈਂ ਇੱਥੇ ਆ ਗਈ ਸੀ ਨਾ, ਤੇ ਮੈਨੂੰ 4 ਸਾਲ ਬਾਅਦ ਮੇਰੇ ਇੱਥੇ ਆਉਣ ਤੋਂ ਬਾਅਦ Jagdeep ਆਏ ਆ। Jagdeep ਨੇ ਆਪਣਾ ਵੀਜ਼ਾ ਉੱਥੋਂ ਇੰਡੀਆ ਲਾ ਲਿਆ ਸੀ। ਮੇਰੇ ਇੱਥੇ ਆਉਣ ਤੋਂ ਸਾਲ ਬਾਅਦ Jagdeep ਨੇ ਉੱਥੋਂ ਫਾਈਲ ਲਵਾਈ ਸੀ ਨਾ, ਤੇ ਸਾਲ ਭਰ ਉਸ ਮਤਲਬ ਕਿ ਏਜੰਟ ਨੇ ਜਿਵੇਂ ਪੈਸੇ ਲੈ ਕੇ ਫਾਈਲ ਲਾ ਛੱਡੀ, ਲਾ ਛੱਡੀ, ਐਂਡ ਤੇ ਜਿਹੜੀ Jagdeep ਦੀ ਜਿਹੜੀ ਫਾਈਲ ਸੀ ਉਹ ਰਿਫਿਊਜ਼ ਹੋਈ, ਉਹ ਵੀ 1.5 ਸਾਲ ਬਾਅਦ।
ਹੂੰ।
ਤੇ ਜਿਸ ਦਿਨ Jagdeep ਦਾ ਰਿਫਿਊਜ਼ਲ ਆਈ ਸੀ, Jagdeep Rajasthan ਸੀ, ਬਹੁਤ ਰੋਏ ਸੀ, ਰੋਏ ਸੀ ਨਾ, ਬੜਾ ਦਿਲ ਟੁੱਟ ਗਿਆ ਸੀ ਕਿ ਪਤਾ ਨਹੀਂ।
ਹੂੰ।
ਤੇ ਫਿਰ ਤੇ ਲੋਕਾਂ ਨੇ ਹੋਰ ਹੀ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ। ਔਰ ਇੱਥੇ ਜਦੋਂ ਮੈਂ ਕਿਸੇ ਨੂੰ ਪੁੱਛਿਆ ਸੀਗਾ ਤੇ ਮੈਨੂੰ ਉਹਨਾਂ ਨੇ ਕਿਹਾ ਸੀ ਹਜੇ ਹੁਣੇ ਰਿਫਿਊਜ਼ਲ ਆਈ ਆ ਮਨਦੀਪ, ਘੱਟ ਤੋਂ ਘੱਟ 6 ਮਹੀਨੇ ਵੇਟ ਕਰ। ਹੁੰਦਾ ਹੀ ਆ, ਇਹ ਨੈਚੁਰਲ ਜਿਹੀ ਗੱਲ ਆ, ਦਿਲ ਡੋਲਦਾ ਹੀ ਆ, ਕਿਉਂਕਿ ਇਹ ਉੱਥੇ ਇਕੱਲੇ ਸੀ, ਮੈਂ ਇੱਥੇ ਇਕੱਲੀ ਸੀ, ਬੱਚੇ ਸਾਡੇ ਅੱਡ ਸੀ, ਤੇ ਸਾਨੂੰ ਐਂ ਵੀ ਲੱਗਦਾ ਹੁੰਦਾ ਸੀ ਕਿ ਅਸੀਂ ਚਾਰ ਇੱਕ ਫੈਮਿਲੀ ਦੇ ਜੀਅ ਆ ਤੇ ਚਾਰੇ ਅੱਡੋ ਅੱਡ ਆ।
ਹੂੰ।
ਈਵਨ ਕਿ Jagdeep ਦੇ ਮੰਮੀ, ਮਤਲਬ ਕਿ ਮੇਰੇ ਮਦਰ ਇਨ ਲਾਅ, ਬਹੁਤ ਰੋਂਦੇ ਵੀ ਹੁੰਦੇ ਸੀ ਇਸ ਚੀਜ਼ ਨੂੰ ਵੇਖ ਕੇ ਕਿ ਅਸੀਂ ਕਦੋਂ ਇਕੱਠੇ ਹੋਵਾਂਗੇ, ਤੇ ਬੜਾ ਦੁੱਖ ਲੱਗਦਾ ਹੁੰਦਾ ਸੀ। ਤੇ ਫਿਰ ਸਾਡੀ ਆਈ ਐਨੀਵਰਸਰੀ।
ਤੇ ਮੈਂ ਜਿਵੇਂ ਕਹਿੰਦੇ ਜੂਆ ਖੇਡਿਆ। ਫਿਰ ਤੇ ਲੋਕਡਾਊਨ ਲੱਗ ਗਿਆ ਸੀ, ਲੋਕਡਾਊਨ ਨੇ ਤੇ ਹੋਰ ਵੀ ਸਾਡੀ ਫਾਈਲ ਦੇ ਚਾਂਸ ਘਟਾਤੇ ਸੀ। ਤੇ Jagdeep ਤਾਂ ਬਸ ਫਿਰ ਹੱਥ ਤੇ ਹੱਥ ਰੱਖ ਕੇ ਬਹਿ ਗਏ ਵੀ ਹੁਣ ਤਾਂ ਬੰਦ ਹੀ ਹੋ ਗਿਆ ਸਾਰਾ ਕੁਝ, ਜਹਾਜ਼ ਹੀ ਰੁਕ ਗਏ ਵੀ ਹੁਣ ਤਾਂ ਕਿਵੇਂ ਹੀ ਜਾਵਾਂਗੇ, ਪਤਾ ਨਹੀਂ ਉੱਥੇ ਕੀ ਹੋ ਜਾਣਾ।
ਜਹਾਜ਼ ਹੀ ਰੁਕ ਗਏ ਸੀ।
ਤੇ Jagdeep ਦਾ ਵੀਜ਼ਾ ਜਿਹੜਾ 4 ਸਾਲ ਬਾਅਦ ਆਇਆ ਸੀ, 4 ਸਾਲ ਬਾਅਦ। ਤੇ ਸਾਡੀ ਐਨੀਵਰਸਰੀ ਸੀ। ਏਜੰਟ ਨੂੰ ਮੈਂ ਜਿਹਦੇ ਨਾਲ ਮੈਂ ਗੱਲ ਕਰਦੀ ਸੀ, ਜਿਹਨੇ ਮੇਰੇ ਹੁਣ ਤੱਕ ਸਾਰੇ ਕੁਛ ਮੇਰਾ ਹੱਲ ਕੀਤਾ ਸੀ, ਉਹਦੇ ਨਾਲ ਮੈਂ ਗੱਲ ਕੀਤੀ ਕਿ ਲੋਕਾਂ ਦੇ ਵਿਜ਼ਿਟਰ ਵੀਜ਼ੇ ਬਹੁਤ ਆ ਰਹੇ ਨੇ, ਕਿ ਮੈਂ Jagdeep ਦਾ ਵੀ ਮੈਂ ਆਪਣੇ ਹਸਬੈਂਡ ਦਾ ਟਰਾਈ ਕਰ ਲਾਂ ਕਿਉਂਕਿ ਸਾਡੀ ਐਨੀਵਰਸਰੀ ਆ ਰਹੀ ਆ। ਤੇ ਉਹਨੇ ਕਿਹਾ ਸੀ ਵੀ ਹਾਂ ਕਰ ਲਓ। I think ਮਹੀਨਾ ਹੋ ਗਿਆ ਸੀ ਤੁਹਾਡੇ ਵਿਜ਼ਿਟਰ ਵੀਜ਼ੇ ਨੂੰ ਵੀ ਲੱਗੇ ਨੂੰ, ਹਨਾ?
ਹੂੰ
ਲੋਕਾਂ ਦਾ ਹਫਤੇ ਹਫਤੇ 'ਚ ਰਿਜ਼ਲਟ ਨਿਕਲ ਆਉਂਦਾ ਸੀ ਬੜੇ। ਜਦੋਂ ਇੱਕਦਮ ਲੋਕਡਾਊਨ ਖਤਮ ਹੋਇਆ ਸੀ ਨਾ, ਬੜੇ ਵਿਜ਼ਿਟਰ ਵੀਜ਼ੇ ਨਿਕਲੇ ਸੀ। ਤੇ Jagdeep ਨੇ ਨਾ ਫਿਰ, Jagdeep ਦਾ ਮੈਨੂੰ ਕੀ ਹੋਇਆ, ਮੈਨੂੰ ਨਾ ਇੰਡੀਅਨ ਐਮਬੈਸੀ ਤੋਂ ਕਾਲ ਆ ਰਹੀ ਆ। ਮੈਨੂੰ ਦੋ ਕਾਲਾਂ ਆਈਆਂ, ਮੈਂ ਕਾਲਾਂ ਕੱਟ ਕਰਤੀਆਂ। ਇੱਕ ਮਹੀਨੇ ਬਾਅਦ ਉਸ ਦਿਨ ਸੀ 26 ਅਪ੍ਰੈਲ, ਜਿਸ ਦਿਨ Jagdeep ਦਾ ਵੀਜ਼ਾ ਆਇਆ।
ਹੂੰ ਕਣਕ ਵੱਢੀ ਜਾਂਦੇ ਸੀ ਉਦੋਂ।
ਕਣਕ ਵੱਢ ਲਈ, ਸਾਡੀ ਐਨੀਵਰਸਰੀ ਲੰਘ ਗਈ ਸੀ ਵੈਸੇ, ਕਿਉਂਕਿ ਸਾਡੀ ਐਨੀਵਰਸਰੀ ਸੀ 15 ਅਪ੍ਰੈਲ ਦੀ, ਤੇ ਸਾਡੀ ਐਨੀਵਰਸਰੀ ਨਾ, ਐਨੀਵਰਸਰੀ ਤੋਂ ਪਹਿਲਾਂ ਹੀ 14 ਅਪ੍ਰੈਲ ਨੂੰ ਆਇਆ ਸੀ ਤੁਹਾਡਾ ਵੀਜ਼ਾ। 15 ਦੀ ਤਾਂ ਆਪਣੀ ਸੀ, ਤੁਸੀਂ ਆਏ 28 ਤਰੀਕ ਨੂੰ ਸੀ ਇੱਥੇ, ਆਏ ਇੱਥੇ 28 ਅਪ੍ਰੈਲ ਨੂੰ ਸੀ।
ਹੂੰ।
ਤੇ ਮਹੀਨਾ ਹੋ ਗਿਆ ਸੀ ਇਹਨਾਂ ਦੀ ਫਾਈਲ ਲੱਗੀ ਨੂੰ, ਮਾਰਚ ਦੇ ਸਟਾਰਟਿੰਗ ਦੀ ਲੱਗੀ ਸੀ, ਕੋਈ ਰਿਸਪੌਂਸ ਨਹੀਂ ਸੀ। ਮੈਂ ਰੋਜ਼ ਵੈਬਸਾਈਟਾਂ ਤੇ ਦੇਖਦੀ ਹੁੰਦੀ ਸੀ ਕਿ ਵਿਜ਼ਿਟਰ ਵੀਜ਼ੇ ਦਾ ਪ੍ਰੋਸੈਸ ਕਿੰਨਾ, ਉੱਥੇ ਲਿਖਿਆ ਹੁੰਦਾ ਸੀ ਹਫਤੇ ਤੋਂ ਲੈ ਕੇ 45 ਦਿਨ ਦਾ ਪ੍ਰੋਸੈਸ ਹੁੰਦਾ। ਦਿਨ ਗਿਣਦੇ ਰਹੇ, ਚਲੋ ਉਹ ਖੈਰ ਲੰਘਦਾ ਰਿਹਾ। ਫਿਰ Jagdeep ਵੀ ਥੋੜਾ ਜਿਹਾ ਉੱਧਰ ਹੋ ਗਏ, ਇਹਨਾਂ ਨੇ ਉਮੀਦ ਛੱਡਤੀ। ਐਨੀਵਰਸਰੀ 'ਚ ਵੀ ਹੁਣ ਇੱਕ ਹੀ ਦਿਨ ਰਹਿ ਗਿਆ ਤੇ ਰਾਤ ਦਾ ਟਾਈਮ ਸੀ। ਮੈਨੂੰ ਇੰਡੀਅਨ ਐਮਬੈਸੀ ਤੋਂ ਤਿੰਨ ਕਾਲਾਂ ਆਈਆਂ। ਦੋ ਕਾਲਾਂ ਮੈਂ ਨਹੀਂ ਚੱਕੀਆਂ ਕਿਉਂਕਿ ਉਹ ਅਨਨੋਨ ਨੰਬਰ ਸੀ, ਮੈਨੂੰ ਡਾਇਰੈਕਟ ਕਾਲ ਆ ਰਹੀ ਸੀ, ਉਹ ਵੀ ਇੰਡੀਆ ਦੇ ਦਿੱਲੀ ਤੋਂ। ਤੇ ਤੀਸਰੀ ਕਾਲ ਜਦੋਂ ਵਾਰ-ਵਾਰ ਕਾਲ ਆ ਰਹੀ, ਮੈਂ ਕਿਹਾ ਕਿਤੇ ਕੋਈ ਐਮਰਜੈਂਸੀ ਨਾ ਹੋ ਗਈ ਹੋਵੇ। ਮੈਂ ਫੋਨ ਚੱਕ ਲਿਆ। ਫੋਨ ਚੱਕਦਿਆਂ ਉਹਨਾਂ ਨੇ ਕਿਹਾ ਕਿ ਅਸੀਂ ਇੰਡੀਅਨ ਐਮਬੈਸੀ ਤੋਂ ਬੋਲ ਰਹੇ ਹਾਂ ਤੇ ਸਾਨੂੰ Jagdeep ਦਾ ਕਿਹੜਾ ਡਾਕੂਮੈਂਟ ਘੱਟ ਸੀ? ਤੁਹਾਡਾ ਕੋਈ ਡਾਕੂਮੈਂਟ ਨਹੀਂ ਸੀ ਹੈਗਾ, ਸਾਡਾ ਮੈਰਿਜ ਸਰਟੀਫਿਕੇਟ ਨਹੀਂ ਸੀ,
ਮੈਰਿਜ ਸਰਟੀਫਿਕੇਟ ਸੀ ਸ਼ਾਇਦ। ਨਹੀਂ ਖਣੀ ਬੈਂਕ ਸਟੇਟਮੈਂਟ ਖਣੀ ਰਿਟਰਨਾਂ ਸੀਗੀਆਂ, ਰਿਟਰਨਾਂ ਸੀ ਮੈਨੂੰ ਲੱਗਦਾ।
ਬੈਂਕ ਸਟੇਟਮੈਂਟ ਨਹੀਂ, ਕੁਛ ਤਾਂ ਮਿਸਿੰਗ ਸੀਗਾ, ਇੱਕ ਡਾਕੂਮੈਂਟ ਇਹਨਾਂ ਦਾ ਮਿਸਿੰਗ ਸੀਗਾ। ਤੇ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਦੀ ਫਾਈਲ ਪ੍ਰੋਸੈਸ ਕਰ ਰਹੇ ਹਾਂ ਤੇ ਤੁਸੀਂ ਸਾਨੂੰ ਮਤਲਬ ਕਿ ਆਹ ਡਾਕੂਮੈਂਟ ਸਾਨੂੰ Jagdeep ਵੱਲੋਂ ਚਾਹੀਦਾ, ਤੁਸੀਂ ਅਪਲੋਡ ਕਰ ਦਿਓ। ਤੇ ਮੈਂ ਉਹਨੂੰ ਉਸੇ ਵੇਲੇ ਪੁੱਛਣ ਲੱਗੀ, ਮੇਰੇ ਹਸਬੈਂਡ ਦਾ ਵੀਜ਼ਾ ਆ ਜਾਊਗਾ? ਮੈਂ ਉਹਨੂੰ ਪੁੱਛ ਰਹੀ ਹਾਂ ਇਹ ਗੱਲ, ਤੇ ਉਹ ਮੈਨੂੰ ਨਾ ਲੇਡੀ ਕਹਿੰਦੀ ਵੀ ਆਰ ਇਨ, ਵੀ ਅਸੀਂ ਪ੍ਰੋਸੈਸ ਦੇ ਵਿੱਚ ਆ, ਤੁਸੀਂ ਸਰ ਡਾਕੂਮੈਂਟ ਅਪਲੋਡ ਕਰੋ, ਤੁਹਾਨੂੰ ਪਤਾ ਲੱਗ ਜੂ।
ਹੂੰ।
ਇੱਕੋ ਘੰਟਾ ਸਾਡੇ ਲਈ ਬਹੁਤ ਹਾਰਡ ਸੀ। ਇੱਧਰੋਂ ਮੈਂ ਰੋ ਰਹੀ ਸੀ, ਪ੍ਰੇ ਵੀ ਕਰ ਰਹੀ ਸੀ, ਡਾਕੂਮੈਂਟ ਵੀ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਤੇ ਫਿਰ ਵਿਦਇਨ ਇੱਕ ਘੰਟੇ Jagdeep ਦਾ ਵੀਜ਼ਾ ਆ ਗਿਆ ਸੀ। ਤੇ ਮੈਂ ਰੋਂਦੀ ਨੇ Jagdeep ਨੂੰ ਫੋਨ ਕੀਤਾ ਤੇ ਮੈਨੂੰ ਰੋਂਦੀ ਵੇਖ ਕੇ ਤਾਂ ਪਹਿਲਾਂ ਤਾਂ ਡਰ ਗਏ ਸੀ, ਫਿਰ ਜਦੋਂ ਮੈਂ ਦੱਸਿਆ ਕਿ ਤੁਹਾਡਾ ਵੀਜ਼ਾ ਆ ਗਿਆ, ਫਿਰ ਇਹ ਕਣਕ ਵੱਢਦੇ ਸੀ।
ਮੈਂ ਉੱਥੇ ਹੀ ਛੱਡਿਆ ਸੀ ਟਰੈਕਟਰ ਖੇਤ ਹੀ। ਮੰਡੀ 'ਚ ਚੱਲਿਆ ਸੀਗਾ ਮੈਂ, ਹੁਣ ਦੂਜੇ ਨੂੰ ਭੇਜਤਾ, ਮੈਂ ਤੂੰ ਜਾ, ਆਪਾਂ ਤਾਂ ਚੱਲੇ ਯਾਰ ਦਾ ਆਸਟ੍ਰੇਲੀਆ।
ਹਾਂ, ਸਾਰਿਆਂ ਨੂੰ ਦੱਸਿਆ, ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਸੀ?
ਉਹ ਰੂਪੇ ਪ੍ਰਧਾਨ ਕੇ ਸੀ ਉਦੋਂ ਮੈਂ ਉਹਨੂੰ।
ਡੈਡੀ ਉੱਥੇ ਸੀ।
ਹਾਂ, ਨਹੀਂ ਬਾਪੂ ਤਾਂ ਘਰੇ ਸੀ।
ਹੂੰ, ਫਿਰ ਭੱਜ ਕੇ ਘਰੇ ਗਏ।
ਹੋਰ ਮੈਂ ਚੱਕਿਆ ਮੋਟਰਸਾਈਕਲ ਗਿਆ ਘਰੇ।
ਹੂੰ, ਖੇਤ 'ਚ ਬਾਪੂ ਉਹਨਾਂ ਨੂੰ ਵੀ ਦੱਸਤਾ, ਸਾਰਿਆਂ ਨੂੰ ਦੱਸਤਾ ਸੀ।
ਹੂੰ।
ਫਿਰ ਕੀ ਕਹਿੰਦੇ ਸਾਰੇ, ਖੁਸ਼ ਹੋ ਗਏ ਸੀ?
ਹਾਂ, ਖੁਸ਼ ਤਾਂ ਹੋਣਾ ਹੀ ਸੀ।
ਤੇ ਫਿਰ ਉਸ ਤੋਂ ਬਾਅਦ ਮਸਾਂ ਬਣੀ ਸੀ।
ਮਸਾਂ ਤਾਂ ਗੱਲ ਬਣੀ ਸੀ।
27 ਅਪ੍ਰੈਲ ਦੀ Jagdeep ਦੀ ਫਲਾਈਟ ਸੀ, 28 ਅਪ੍ਰੈਲ ਨੂੰ Jagdeep ਇੱਥੇ ਆਏ ਸੀ ਤੇ 1 ਤਰੀਕ
ਹਾਂ, ਕਿਵੇਂ? ਹਾਂ,
ਆਵਾਜ਼ ਵਧਾਓ।
ਵਧਾਤੀ।
ਵਧਾਤੀ ਆ।
ਮੰਨੀ ਦੱਸ ਤੂੰ ਕਿ ਸਾਡੇ ਭੈਣ ਭਰਾਵਾਂ ਦਾ ਪਿਆਰ ਕਿਉਂ ਆ?
ਕਿਆ?
ਮੇਰਾ ਵੀ ਹੱਥ ਆ ਬਾਹਰ ਦੇ
ਹਾਂ, ਉਹ ਤੇ ਹੱਥ ਹੈਗਾ ਹੀ ਆ। ਇਹ ਤੇ ਮੈਂ ਸਾਰਾ ਦੱਸਿਆ ਹੋਇਆ ਨਾ, ਜਦੋਂ ਆਪਾਂ ਬਾਹਰ ਮੈਂ ਆਉਣਾ ਸੀ, ਜਦੋਂ ਮੇਰਾ ਵੀਜ਼ਾ ਆਇਆ ਸੀ, 2 ਦਿਨਾਂ 'ਚ ਮੈਂ ਵਾਪਸ ਇੱਥੇ ਆਈ ਸੀ। ਤੇਰੇ ਭਾਜੀ ਦਾ ਤੇ ਬੀਪੀ ਵਧਿਆ ਸੀ, ਕਿੰਨਾ ਪੈਸਾ ਇਕੱਠਾ ਕਰਨਾ ਸੀ, 22 ਲੱਖ ਰੁਪਈਆ, ਮੂੰਹ ਨਾਲ
ਹਾਂ।
ਹੂੰ।
ਕਹਿਣਾ 22।
ਨਹੀਂ ਨਹੀਂ, ਭਾਜੀ ਦਾ ਦੱਸ, ਉਹ ਤਾਂ ਚੱਲ ਇਕੱਠਾ ਕਰਤਾ ਇਹ ਭਾਜੀ ਦਾ ਵੀ ਦੱਸ, ਆਪਾਂ ਭਾਜੀ ਦੀ ਵੀ ਮਦਦਗਾਰ ਆ।
ਹਾਂ Jagdeep, ਦੱਸੋ ਤੁਹਾਡੇ ਲਈ ਕੀ ਮਦਦ ਕੀਤੀ?
ਕੀ ਕੀਤਾ ਮੈਨੂੰ ਤਾਂ ਚੇਤਾ
ਚੱਲ
ਆ
ਭੁੱਲ ਗਿਆ।
ਦੱਸ ਦੱਸ, ਤੂੰ ਦੱਸ।
ਤੁਹਾਨੂੰ ਤੁਹਾਡੀ ਸ਼ਾਪਿੰਗ ਸ਼ੂਪਿੰਗ ਕਰਨ ਤਾਂ ਇਹੀ ਗਿਆ ਸੀ ਤੁਹਾਨੂੰ ਲੈ ਕੇ।
ਲੈ, ਇਹਨੂੰ ਬੜਾ ਯਾਦ ਆ।
ਲੈ ਕੇ ਛੋਟੀ ਮਦਦ ਕੀਤੀ।
ਹਾਂ, ਕਿਹੜੇ
ਚੈੱਕ ਦਿੱਤਾ ਸੀ 2 ਲੱਖ ਦਾ, ਸ਼ੋਅ ਕੀਤਾ ਹੀ ਖਣੀ।
ਖਾਤੇ ਟ੍ਰਾਂਸਫਰ ਬਣਾਇਆ ਸੀ ਇਹਨਾਂ ਦੇ।
ਹੂੰ।
ਹਾਂ, ਲੈ ਆਪ ਨੂੰ ਯਾਦ ਆ ਵੇਲਾ ਪਰ।
ਆ ਭਾਜੀ ਲੈ ਨਹੀਂ ਯਾਰ ਇਹਨੂੰ ਬਾਹਰ ਜਾ।
ਹਾਂ, ਤੇ ਹੁਣ ਭਾਜੀ ਕਹਿ ਦਿੰਦੇ ਤੁਸੀਂ ਭੈਣ ਭਰਾ, ਭੈਣ ਭਰਾ, ਤੁਸੀਂ ਭੈਣ ਭਰਾ ਕੀ ਕਰਦੇ ਨੇ, ਤੁਹਾਡਾ ਭੈਣ ਭਰਾ ਦਾ ਪਿਆਰ, ਤੁਸੀਂ ਇਹ ਕਰਦੇ, ਤੁਸੀਂ ਉਹ ਕਰਦੇ। ਤੇ ਅੱਜ ਇਹ ਆਸਟ੍ਰੇਲੀਆ ਵਾਲੇ ਬਣ ਕੇ ਬੈਠੇ ਆ, ਬਥੇਰੀਆਂ ਗੱਲਾਂ ਕਰਾਈਆਂ, ਬਥੇਰਾ ਕੁਛ ਸਿਆ ਵਿਚਾਰਿਆਂ ਨੇ। ਜਦੋਂ ਵਿਆਹ ਤੋਂ ਬਾਅਦ ਦੁਬਈ ਵੀ ਨਹੀਂ ਸੀ ਗਏ, ਉੱਥੇ ਵੀ ਵੀਜ਼ਾ ਕੈਂਸਲ ਹੋ ਗਿਆ ਸੀ ਇਹਨਾਂ ਦਾ, ਉਦੋਂ ਵੀ ਬਥੇਰੀਆਂ ਗੱਲਾਂ ਕਰਾਈਆਂ ਇਹਨਾਂ ਨੇ।
ਮਿਹਨਤੀ ਬਹੁਤ ਆ ਭਾਜੀ, ਵੈਸੇ ਦੁਬਈ ਬਹੁਤ ਟਾਈਮ ਘਸਾਇਆ ਭਾਜੀ ਨੇ।
ਹਾਂ, 5-7 ਸਾਲ ਲਾਏ ਆ।
ਮਿਹਨਤ ਤਾਂ ਫੁੱਲ ਕਰੀ ਦੀ ਆ, ਹੁਣ ਕਿਹੜਾ ਘਾਟਾ ਆਪਾਂ।
ਆਹੋ। ਅੱਛਾ, ਫਿਰ ਇਹ ਤਾਂ ਦੱਸੋ, ਜਦੋਂ ਤੁਹਾਡਾ ਵੀਜ਼ਾ ਆ ਗਿਆ ਸੀ ਫਿਰ ਰਾਜਸਥਾਨ ਗਏ ਸੀ ਕਿ ਨਹੀਂ ਗਏ ਸੀ?
ਨਾ, ਫੇਰ ਰਾਜਸਥਾਨ ਕੀ ਕਰਨਾ, ਫਿਰ ਪੱਪੂ ਹੁਣਾਂ ਨੂੰ ਘੱਲਦਾ ਸੀ।
ਤੇ ਘਰੇ ਕੰਮ ਕਰ ਭਰਾ ਬੇਕਮ।
ਭਰਾ ਹੁਣਾਂ ਨੂੰ ਬਸ ਮਿਲ ਗਿਲ ਕੇ ਆ ਗਏ।
ਹੂੰ, ਪਰ ਉਹ ਵੀ ਸਿਆਣੀਆਂ ਸੀ ਹਮੇਸ਼ਾ ਤੋਂ, ਸਾਡੇ ਬੱਚੇ ਬੜੇ ਸਮਝਦਾਰ ਆ ਸਾਡੇ।
ਭਰਾ ਭਰਾ ਹੋਣੀ, ਭਰਾ ਤਾਂ ਖੜਾ ਹੀ ਨਹੀਂ ਛੱਡਦੀ ਸੀਗੀ।
ਹਾਂ, ਉਹਨੂੰ ਪਤਾ ਸੀ ਕਿ ਹੁਣ ਪਾਪਾ ਨੇ ਵੀ ਚਲੇ ਜਾਣਾ।
ਹੂੰ।
ਪਰ ਬਹੁਤ ਮੋਹ ਪਿਆਰ ਰਿਹਾ ਨਾ ਸ਼ੁਰੂ ਤੋਂ।
ਹੂੰ।
ਵਾਹਿਗੁਰੂ ਇਦਾਂ ਹੀ ਸਾਰਿਆਂ ਦਾ ਰੱਖੇ। ਤੇ ਪਰ ਉਹ ਸਮਾਂ ਬੜਾ ਔਖਾ ਸੀਗਾ, ਸਾਡੇ ਤੇ ਜ਼ਿੰਮੇਵਾਰੀਆਂ ਸੀ, ਕਰਜ਼ਾ ਵਰਜਾ ਬਥੇਰਾ ਸੀਗਾ। ਅਸੀਂ ਰਲ ਕੇ ਦੋਵਾਂ ਜੀਆਂ ਨੇ ਲਾ ਲਿਆ, ਲਾ ਲਿਆ ਕਿ ਨਹੀਂ ਲਾ ਲਿਆ? ਸੌਖੇ ਕਰਤੇ ਸਾਰੇ ਘਰ ਦੇ, ਆਪਣੇ ਪਰਿਵਾਰ ਨੂੰ ਸੌਖਾ ਕੀਤਾ।
ਲੈ ਗਿਆ।
ਤੇ ਸੋ ਛੇਤੀ ਵਾਹਿਗੁਰੂ ਕਰੇ ਸਾਡੀਆਂ ਹੋਰ ਵੀ ਉਮੀਦਾਂ ਪੂਰੀਆਂ ਹੋਣ। ਮਿਹਨਤ 'ਚ ਅਸੀਂ ਦੋਵੇਂ ਜੀ ਕਦੇ ਪਿੱਛੇ ਨਹੀਂ ਹਟੇ, ਕਦੇ ਕਿਸੇ ਦਾ ਦਿਲ ਨਹੀਂ ਦੁਖਾਇਆ, ਹਮੇਸ਼ਾ ਆਪਦੀ ਜ਼ਮੀਨ ਨਾਲ ਜੁੜੇ ਰਹੇ ਹਾਂ ਤੇ ਹਮੇਸ਼ਾ ਜੁੜੇ ਵੀ ਰਵਾਂਗੇ।
ਤੇ ਰਾਜਸਥਾਨ ਦਾ ਕੰਮ ਵੀ ਵੈਸੇ ਬਾਈ ਦੇ ਵੇ ਜਿੰਨਾ ਚਿਰ ਜਨਾਬ ਜੀ ਰਹੇ ਆ ਓਨਾ ਚਿਰ ਹੀ ਰਿਹਾ, ਬਾਅਦ ਚ ਕਿਸੇ ਤੋਂ ਉਹ ਵੀ ਨਹੀਂ ਹੋਇਆ।
ਬਸ ਉਹ ਵੀ ਬਸ।
ਬਸ ਕਿਉਂਕਿ ਘਰ ਛੱਡਣੇ ਬੜੇ ਔਖੇ ਆ ਤੇ ਉਹ ਇਹਦੇ ਲਈ ਬੜਾ ਸਬਰ ਚਾਹੀਦਾ। ਜਿਹੜਾ ਬੰਦਾ ਘਰ ਛੱਡ ਕੇ ਬਾਹਰ ਕਮਾਈ ਨੂੰ ਜਾਂਦਾ ਨਾ, ਉਸ ਪਰਮਾਤਮਾ ਨੂੰ ਪਤਾ ਹੁੰਦਾ ਜਾਂ ਉਸ ਬੰਦੇ ਨੂੰ ਪਤਾ ਹੁੰਦਾ ਵੀ ਉਹਦੇ ਤੇ ਕੀ ਬੀਤਦੀ ਆ। ਮੈਂ ਕਹਿੰਦੀ ਤੁਸੀਂ Jagdeep ਨੇ ਕਦੇ ਸਰਦੀਆਂ ਗਰਮੀਆਂ ਕਦੇ ਨਹੀਂ ਸੀ ਵੇਖੀਆਂ, ਤੇ ਰਾਜਸਥਾਨ ਦੀ ਤਾਂ ਠੰਡ ਵੀ ਮਾੜੀ ਤੇ ਗਰਮੀ ਵੀ ਮਾੜੀ। ਤੇ ਗਰਮੀਆਂ ਦੇ ਵਿੱਚ Jagdeep ਦੇ ਸਾਰੇ ਕਾਲੇ ਸ਼ਾਹ ਛਾਈਆਂ ਪੈ ਗਈਆਂ ਹੁੰਦੀਆਂ ਸੀ ਜਦੋਂ ਉੱਥੇ ਕੰਮ ਕਰਦੇ ਹੁੰਦੇ ਸੀ। ਜੇ ਆਪਰੇਟਰ ਚਲਾ ਜਾਣਾ ਤਾਂ ਮਸ਼ੀਨ ਆਪ ਆਪਰੇਟ ਕਰਨੀ, ਜੇ ਡਰਾਈਵਰ ਚਲਾ ਜਾਣਾ ਟਰੈਕਟਰ ਆਪ ਚਲਾਉਣੇ। ਇਹ ਨਹੀਂ ਕਿ ਉੱਥੇ ਕੰਮ ਨਹੀਂ ਸੀ, ਕੰਮ ਸੀਗਾ, ਪਰ ਇੰਨਾ ਕਿ ਉੱਥੋਂ ਦੇ ਕੰਮ ਦੇ ਨਾਲ ਉੱਥੋਂ ਦੇ ਖਰਚੇ ਚੱਲਦੇ ਸੀ। ਤੇ ਸਾਡੇ ਜ਼ਿੰਮੇਵਾਰੀਆਂ, ਅਸੀਂ ਦੋਵੇਂ ਜੀ ਵੱਡਾ ਨੂੰਹ ਪੁੱਤ ਆ ਤੇ ਵੱਡਾ ਹੀ ਧੀ ਜਵਾਈ ਆ, ਜ਼ਿੰਮੇਵਾਰੀਆਂ ਸਾਡੀਆਂ ਵੱਡੀਆਂ ਸੀ। ਇਸ ਲਈ ਅਸੀਂ ਕਿਤੇ ਨਾ ਕਿਤੇ ਆਪਦੇ ਬੱਚੇ ਵੀ ਸੈਕਰੀਫਾਈਸ ਕੀਤੇ ਆ, ਆਪਣੇ ਆਪ ਨੂੰ ਵੀ ਅਸੀਂ ਦੋਵਾਂ ਨੇ ਸੈਕਰੀਫਾਈਸ ਕੀਤਾ ਇੱਥੋਂ। ਪਰ ਇਹਦੇ ਵਿੱਚ ਅਸੀਂ ਬਹੁਤ ਸਾਰੇ ਇਮੋਸ਼ਨਲ ਬ੍ਰੇਕਡਾਊਨ ਸਾਡਾ ਹੋਇਆ ਸੀ। ਸਾਨੂੰ ਪਤਾ ਕਿ ਸਾਡੇ ਲਈ ਉਹ ਸਮਾਂ ਕਿਵੇਂ ਲੰਘਿਆ, ਕਿੰਨੇ ਦੁੱਖ ਤਕਲੀਫਾਂ ਸਾਡੇ ਕੋਲ ਆਏ ਨੇ। ਕਿਸੇ ਵੇਲੇ ਲੜਾਈਆਂ ਵੀ ਹੁੰਦੀਆਂ ਸੀ। Jagdeep ਉੱਥੇ ਕੰਮ ਤੇ ਬਿਜ਼ੀ ਹੁੰਦੇ ਸੀ, ਮੇਰੇ ਕੋਲ ਵੀ ਕਈ ਵਾਰ ਤਾਂ ਦੋ ਦੋ ਦਿਨ ਸਾਡੀ ਗੱਲ ਵੀ ਨਾ ਹੋਣੀ, ਕਿਉਂਕਿ ਮੈਂ ਇੱਥੇ ਦੋ ਦੋ ਤਿੰਨ ਤਿੰਨ ਜੋਬਾਂ ਕਰਦੀ, ਇਹ ਉੱਥੇ ਰਾਜਸਥਾਨ ਕੰਮ ਸੰਭਾਲਦੇ, ਕਿਉਂਕਿ ਘਰ ਦੀਆਂ ਜ਼ਿੰਮੇਵਾਰੀਆਂ ਵੀ ਸਾਡੇ ਤੇ ਸੀ। ਤੇ ਕਿਤੇ ਨਾ ਕਿਤੇ ਸਾਡੇ 'ਚ ਇੱਕ ਦੁੱਖ ਜ਼ਰੂਰ ਸੀ ਕਿ ਅਸੀਂ ਚਾਰ ਜੀ ਹਾਂ ਤੇ ਚਾਰੇ ਹੀ ਅੱਡੋ ਅੱਡ ਬੈਠੇ ਹਾਂ।
ਮੈਂ ਰਾਜਸਥਾਨ ਸੀ, ਤੂੰ ਇੱਥੇ ਸੀ, ਭਰਾ ਹੋਣੀ ਪਿੰਡ ਸੀ।
ਭਰਾ ਬੇਕਮ ਉਦੋਂ ਉਹ ਪਿੰਡ ਰਹਿੰਦੀਆਂ ਹੁੰਦੀਆਂ ਸੀ। ਚਲੋ, ਇਸੇ ਦੇ ਨਾਲ ਸਾਡੀ ਅੱਜ ਦੀ ਇਹ ਜਰਨੀ ਖਤਮ ਹੁੰਦੀ ਹੈ। ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।